ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਮਾਛੀਵਾੜਾ, ਕਿੜੀ ਪਠਾਣਾ, ਘੁੰਗਰਾਲੀ, ਮਾਨੂਪੁਰ, ਅਜਮੇਰ, ਦੁਰਾਹਾ, ਕਨੇਚ, ਹੇਹਰ, ਜੱਟਪੁਰਾ, ਦੀਨਾ, ਗੁਰੂਸਰ, ਭਗਤਾ, ਭੂੰਦੜ, ਬਹਿਬਲ ਸਰਾਵਾਂ, ਕੋਟ ਕਪੂਰਾ, ਢਿਲਵਾਂ, ਮਲੂਕੇ ਦਾ ਬੇਟ, ਪੱਤੋ, ਜੈਤੋ, ਮੰਨੋਆਣਾ ਤੋਂ ਹੁੰਦੇ ਹੋਏ ਖਿਦਰਾਣਾ ਦੀ ਢਾਬ ਕੋਲ ਪੁੱਜੇ ਹੀ ਸਨ ਕਿ ਸ਼ਾਹੀ ਟੁਕੜੀ ਨੇ ਹੱਲਾ ਬੋਲ ਦਿੱਤਾ। ਉਹ ਸਿੰਘ ਜੋ ਬੇਦਾਵਾ ਦੇ ਕੇ ਗਏ ਸਨ, ਮਾਈ ਭਾਗੋ ਦੀ ਵੰਗਾਰ ਪਾਉਣ ਤੇ ਮਹਾਰਾਜ ਤੋਂ ਖਿਮਾ ਲੈਣ ਆਏ ਸਨ। ਰਸਤੇ ਵਿੱਚ ਸਰਹੰਦ ਦੀ ਫੌਜ ਨਾਲ ਟੱਕਰ ਪਏ। ਗੁਰੂ ਜੀ ਨੂੰ ਸੂਹ ਮਿਲੀ ਸੀ ਕਿ ਸ਼ਾਹੀ ਫੌਜਾਂ ਪਿੱਛਾ ਕਰ ਰਹੀਆਂ ਹਨ, ਸੋ ਪਾਣੀ ਨੇੜੇ ਜਾਣ ਖਿਦਰਾਣੇ ਦੀ ਢਾਬ ਨੂੰ ਮੱਲ ਲਿਆ। ਆਪ ਟਿੱਬੀ ਤੇ ਜਾ ਬਿਰਾਜੇ ਤੇ ਹਮਲਾਵਰ ਟੁਕੜੀ ਦਾ ਸਾਹਮਣਾ ਕਰਨ ਲਈ ਸਿੰਘਾਂ ਨੂੰ ਭੇਜਿਆ। ਮਾਝੇ ਤੋਂ ਆਏ ਸਿੰਘਾਂ ਨੇ ਵੀ ਮੌਕਾ ਦੇਖ ਸ਼ਾਹੀ ਫੌਜਾਂ ਤੇ ਹਮਲਾ ਬੋਲ ਦਿੱਤਾ। ਇਤਨਾ ਘਮਸਾਨ ਦਾ ਯੁੱਧ ਹੋਇਆ ਕਿ ਸ਼ਾਹੀ ਫੌਜਾਂ ਦੁਮ ਦਬਾ ਕੇ ਭੱਜ ਗਈਆਂ। ਗੁਰੂ ਜੀ ਨੇ ਜਦ ਸਿੰਘਾਂ ਦੀਆਂ ਸ਼ਹੀਦੀ ਦੇਹਾਂ ਨੂੰ ਤੱਕਿਆ ਤਾਂ ਪਾਸ ਪੁੱਜ ਕੇ ਪੰਜ ਹਜ਼ਾਰੀ, ਦਸ ਹਜ਼ਾਰੀ, ਤੀਹ ਹਜ਼ਾਰੀ, ਲਾਹੌਰ ਦੀ ਸੂਬੇਦਾਰੀ, ਕੰਧਾਰ ਦਾ ਰਾਜ ਸਾਜ, ਮੁਲਤਾਨ ਦੀ ਸੂਬੇਦਾਰੀ, ਦਿੱਲੀ ਦਾ ਬਾਦਸ਼ਾਹ ਬਿਬੇਕੀ, ਪਰਬਤਾਂ ਦਾ ਰਾਜ, ਕਾਬਲ ਦੀ ਬਾਦਸ਼ਾਹੀ, ਕਾਸ਼ੀਪਤੀ, ਬਲਖ ਬੁਖਾਰਾ ਦਾ ਬਾਦਸ਼ਾਹ, ਤੁਰਕੀ ਦਾ ਤਖਤ ਦੇ ਖਿਤਾਬ ਦਿੱਤੇ। ਕੁਝ ਦੂਰੀ ਤੇ ਭਾਈ ਰਾਏ ਸਿੰਘ, ਭਾਈ ਸੁੰਦਰ ਸਿੰਘ ਤੇ ਭਾਈ ਮਹਾਂ ਸਿੰਘ ਜੀ ਫੱਟੜ ਪਏ ਸਨ। ਆਪ ਜੀ ਨੇ ਭਾਈ ਮਹਾਂ ਸਿੰਘ ਦੇ ਪਾਸ ਬੈਠ ਆਪਣੇ ਰੁਮਾਲ ਨਾਲ ਉਸਦੇ ਚਿਹਰੇ ਤੋਂ ਲਹੂ ਪੂੰਝਿਆ ਤੇ ਕਿਹਾ ਕਿ ਕੁਝ ਮੰਗੋ। ਭਾਈ ਮਹਾਂ ਸਿੰਘ ਜੀ ਨੇ ਕਿਹਾ ਕਿ ਜੇ ਤੁਠੇ ਹੋ ਤਾਂ ਲਿਖਿਆ ਬੇਦਾਵਾ ਪਾੜ ਦਿਓ ਸਤਿਗੁਰੂ।
ਅਨੰਦਪੁਰ ਲਿਖਿਆ ਹੱਦ ਨਿਕਾਰੇ, ਹਮਰੇ ਨੈਣਨ ਤੀਰ ਨਿਕਾਰੀ, ਕੀਜੈ ਵਹੁ ਕਾਗਦ ਅਬ ਫਾਰੀ। ਗੁਰਬਿਲਾਸ ਪਾਤਸ਼ਾਹੀ ਦਸਵੀਂ। ਮਹਾਰਾਜ ਨੇ ਕਿਹਾ ਕਿ ਤੂੰ ਕੀ ਮੰਗ ਲਿਆ? ਉਹਨਾਂ ਸ਼ਹੀਦ ਸਿੰਘਾਂ ਨੂੰ ਰਾਜ ਸਾਜ ਪਾਤਸ਼ਾਹੀਆਂ ਬਖਸ਼ ਦਿੱਤੀਆਂ ਹਨ, ਜੋ ਟੁੱਟੇ ਉਹਨਾਂ ਨੂੰ ਟੁੱਟੇ ਹੀ ਰਹਿਣ ਦਿਓ। ਤੇਰੇ ਲਈ ਚਾਰ ਪਦਾਰਥ ਹਾਜ਼ਰ ਹਨ। ਭਾਈ ਮਹਾਂ ਸਿੰਘ ਨੇ ਕਿਹਾ, ਮੈਨੂੰ ਨਹੀਂ ਲੋੜ ਚਾਰ ਪਦਾਰਥਾਂ ਦੀ, ਆਪਣੇ ਲਈ ਬਸ ਇਤਨੀ ਕਿਰਪਾ ਕਰੋ ਕਿ ਬੇਦਾਵਾ ਪਾੜ ਦਿਓ। ਬਖਸ਼ਿਸ਼ ਦੇ ਦਰਿਆ ਨੇ ਕਾਗਜ਼ ਵਹਿ ਫਾੜ ਕੇ ਦੀਨਾ। ਬੇਦਾਵਾ ਪਾੜਦੇ ਸਾਰ ਹੀ ਭਾਈ ਜੀ ਅਕਾਲ ਚਲਾਣਾ ਕਰ ਗਏ। ਉੱਥੇ ਹੀ ਸ਼ਹੀਦਗੰਜ ਬਣਾਇਆ ਤੇ ਫਰਮਾਇਆ, ਮੁਕਤ ਭਏ ਸਭ ਹੀ ਵਹ ਪਿਆਰੇ, ਸਿਰ ਤੇ ਸਿਰ ਦੇ ਜਬ ਮੁਕਤੇਸ਼ਵਰ ਲਰੇ, ਤਾ ਤੇ ਨਾਮ ਮੁਕਤਸਰ ਧਰੇ। ਸ਼ਹੀਦ ਮੁਕਤਿਆਂ ਵਿੱਚ ਹੀ ਮਾਈ ਭਾਗੋ ਦੇ ਪਤੀ ਭਾਈ ਨਿਧਾਨ ਸਿੰਘ ਜੀ, ਜੇਠ ਭਾਈ ਸੁਲਤਾਨ ਸਿੰਘ ਅਤੇ ਭਰਾ ਭਾਈ ਭਾਗ ਸਿੰਘ ਜੀ ਵੀ ਸਨ। ਜੰਗਾਂ ਗੁਰੂ ਪਾਤਸ਼ਾਹ ਦੀਆਂ ਦਰਸਾ ਗਈਆਂ ਕਿ ਦੁਨੀਆ ਵਿੱਚ ਤਾਂ ਜੰਗਾਂ ਹੁੰਦੀਆਂ ਹਨ ਕੇਵਲ ਜ਼ਰ ਲਈ ਜਾਂ ਜ਼ਮੀਨ ਲਈ ਜਾਂ ਔਰਤ ਪਿੱਛੇ, ਪਰ ਗੁਰੂ ਜੀ ਲੜੇ ਨਿਰੋਲ ਅਣਖ ਲਈ, ਕੌਮ ਦਾ ਸਿਰ ਉੱਚਾ ਰੱਖਣ ਲਈ। ਇਸ ਕੌਮ ਕੀ ਜ਼ਿੰਦਗੀ ਦਾ ਰਾਜ਼ ਮੁਜ਼ਮਰਾ ਹੈ ਆਬੇ ਤੌਹੀਦ ਕੀ ਧੁਲੀ ਹੁਈ ਕਿਰਪਾਨੋਂ ਮੇਂ। ਦੇਖ ਲੈਣਾ ਨਿਕਲ ਆਏਗੀ ਸਲਾਮਤ ਏਕ ਦਿਨ, ਇਸ ਨਾਉ ਨੇ ਪਰਵਰਿਸ਼ ਪਾਈ ਹੈ ਤੂਫਾਨੋਂ ਮੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।